ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਆਏ ਹਾਂ ਜੀ ਮੋਟਰ ਤੇ। ਦੇਖੋ ਜੀ, ਮੌਸਮ ਦੇਖੋ ਪਹਿਲਾਂ ਤੁਸੀਂ, ਮੌਸਮ ਦੇਖੋ ਕਿੱਦਾਂ ਦਾ। ਟਾਈਮ 12 ਵੱਜ ਚੁੱਕੇ ਆ। ਅੱਜ ਹਲੇ ਮੱਠੀ ਮੱਠੀ ਧੁੰਦ ਆ, ਮਾੜੀ ਮਾੜੀ ਜਿਹੀ ਧੁੱਪ ਨਿਕਲੀ ਆ। ਅੱਜ ਆਪਾਂ ਲੱਗੇ ਜੀ ਤਾਕਤ ਦੀ ਸਪਰੇਅ ਕਰਾਉਣ। ਅੱਜ ਆਪਾਂ ਲੱਗੇ ਜੀ ਮੈਗਨੀਜ਼ ਤੇ ਯੂਰੀਆ ਸਪਰੇਅ ਕਰਾਉਣ। ਆਹ ਦੇਖੋ ਜੀ, ਅੱਗੇ ਇਹਦੇ ਵਿੱਚ ਹੀ ਆਪਾਂ ਐਕਸੀਅਲ ਪਾਈ ਸੀ, ਐਕਸੀਅਲ ਮੈਟਰੀ 240। ਆਹ ਦੇਖੋ, ਤੁਹਾਨੂੰ ਉਹਦਾ ਰਿਜ਼ਲਟ ਦਿਖਾਉਂਦੇ ਆ ਬਾਕੀ। ਇੱਥੇ ਤੱਕ ਤਾਂ ਪਾਣੀ ਆ ਗਿਆ। ਆਹ ਦੇਖੋ ਰਿਜ਼ਲਟ ਮੈਟਰੀ ਐਕਸੀਅਲ ਦਾ, ਇੱਥੇ ਜ਼ਿਆਦਾ ਸੀਗਾ, ਬਾਕੀ ਵਿੱਚ ਵੀ ਕਿਤੇ ਨਹੀਂ ਹੈਗਾ, ਸਾਰੇ ਮਰ ਚੁੱਕਾ। ਵਧੀਆ ਰਿਜ਼ਲਟ ਆ, ਕੋਈ ਕਣਕ ਨਹੀਂ ਪੀਲੀ ਹੋਈ। ਐਨ ਦੇਖੋ, ਕਣਕ ਸਾਰੀ ਕਾਲੀ ਆ। ਇਹ ਅੱਜ ਕਣਕ ਹੋ ਗਈ ਆਪਣੀ 55 ਦਿਨਾਂ ਦੀ ਕਣਕ ਹੋ ਗਈ ਆ। ਅੱਜ ਆਪਾਂ ਇਹਨੂੰ ਮੈਗਨੀਜ਼ ਤੇ ਯੂਰੀਆ ਸਪਰੇਅ ਕਰ ਦਿੱਤੀ ਆ। ਉੱਦਾਂ ਕਣਕ ਤਾਂ ਕਾਲੀ ਆ, ਦੇਖੋ ਸਪਰੇਅ ਕਰਦੇ ਪਏ। ਦਵਾਈ ਆਪਾਂ ਅੱਗੇ ਦੀ ਤਰ੍ਹਾਂ ਵਾਂਗੂ ਵੱਖਰੀ ਵੱਖਰੀ ਘੋਲੀ ਦੋਨੇ। ਅੱਜ ਕੀਤੀ ਆਪਾਂ ਮੈਗਨੀਜ਼ ਤੇ ਯੂਰੀਆ ਸਪਰੇਅ। ਐਕਸੀਅਲ ਤੇ ਮੈਟਰੀ ਨੇ 240 ਨੇ, ਉਹਨੇ ਵੀ ਰਿਜ਼ਲਟ ਵਧੀਆ ਦਿੱਤਾ। ਬਾਕੀ ਹੁਣ ਥੋੜ੍ਹੀ ਜਿਹੀ ਧੁੱਪ ਲੱਗੂਗੀ ਤਾਂ ਫਿਰ ਆਪਾਂ ਇਹਦੇ ਵਿੱਚ ਵੀ ਕਰਾਂਗੇ। ਇਹ ਛੋਟੀ ਕਣਕ ਜਿਹੜੀ ਹੈ, ਇਹਦੇ ਵਿੱਚ ਵੀ ਕਰਾਂਗੇ ਐਕਸੀਅਲ, ਮੈਟਰੀ ਤੇ 240। ਦੇਖਦੇ ਹਾਂ ਜੇ ਧੁੱਪ ਲੱਗੂਗੀ ਤਾਂ ਕਰਾਂਗੇ, ਨਹੀਂ ਤਾਂ ਫਿਰ ਅੱਜ ਸਿਰਫ ਆਹ ਤਾਕਤ ਵਾਲੀ ਕਰਕੇ ਬਸ ਕਰਾਂਗੇ। ਬਾਕੀ ਉਹ ਫੇਰ ਕਿਸੇ ਦਿਨ ਕਰ ਲਾਂਗੇ। ਬਾਕੀ ਹੁਣ ਉੱਦਾਂ ਕਣਕ ਨੂੰ ਪਾਣੀ ਲਾਏ ਨੂੰ ਵੀ ਮਹੀਨਾ ਹੋ ਚੱਲਿਆ ਅੱਜ। ਅੱਜ ਪੂਰਾ ਮਹੀਨਾ ਹੋ ਗਿਆ ਕਣਕ ਨੂੰ ਪਾਣੀ ਲਾਏ ਨੂੰ। ਕਣਕ ਨੂੰ ਹੁਣ ਦੇਖਦੇ ਹਾਂ, ਹੋਰ ਤਿੰਨਾਂ ਚਾਰਾਂ ਦਿਨਾਂ ਦੀ ਦੁਬਾਰਾ ਪਾਣੀ ਮੋੜ ਦਿੰਦੇ ਹਾਂ। ਕਣਕ ਚਿੱਟੀ ਹੋ ਚੱਲੀ ਆ, ਉੱਧਰ ਥੱਲੇ ਗਿੱਲ ਹੈਗੀ ਆ। ਹੋਰ ਚਾਰਾਂ ਪੰਜਾਂ ਦਿਨਾਂ ਦੀ ਖਾਦ ਪੂਰਾ ਹੋ ਗਿਆ ਸਾਰਾ, ਦੋ ਬੋਰੇ ਪਾਏ ਆਪਾਂ ਖਾਦ ਦੇ। ਕਣਕ ਦੇਖੋ ਜੀ, ਜਾਂ ਦੇਖਾਂਗੇ ਅੱਧਾ ਕੁ ਬੋਰਾ ਹੋਰ ਪਾ ਦਾਂਗੇ, ਧੋੜੀਆਂ ਧਾੜੀ ਜਿੱਥੇ ਮਾੜੀ ਮੋਟੀ ਪੀਲੀ ਆ, ਉਹ ਕੱਢ ਦੇਵਾਂਗੇ ਅੱਧਾ ਕੁ ਬੋਰਾ ਪਾ ਕੇ, ਫੇਰ ਪਾਣੀ ਮੋੜਾਂਗੇ। ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਲੱਗ ਰਹੀ ਕਣਕ। ਬਾਕੀ ਹੁਣ ਆਪਾਂ ਜਾ ਕੇ ਮਸ਼ੀਨ ਦੀ Repair ਕਰਨੀ ਆ, ਉਹ ਫੋਰਮੈਨ ਹੁਣੀ ਅੱਜ ਆ ਜਾਣਾ। ਬਾਕੀ ਉਹ ਤੁਹਾਨੂੰ ਦਿਖਾਉਂਦੇ ਆ ਪਿੰਡ ਜਾ ਕੇ। ਬਾਕੀ ਮਸ਼ੀਨ ਦੀ Repair ਤੁਹਾਨੂੰ ਉੱਥੇ ਆ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਬਾਕੀ ਦਵਾਈ ਦੋਨੇ ਆਪਾਂ ਵੱਖਰੀ ਵੱਖਰੀ ਘੋਲੀ ਆ।
ਆਹ ਦੇਖੋ, ਆਹ ਯੂਰੀਆ, ਇਹਦੇ ਵਿੱਚ ਮੈਗਨੀਜ਼ ਪਾਈ, 30.5 ਵਾਲੀ ਪਾਈ ਆਪਾਂ ਮੈਗਨੀਜ਼। ਦੇਖੋ ਜੀ, ਹੁਣ ਵਧੀਆ ਐਨ ਘੁਲ ਚੁੱਕੀ ਹੈ ਵਿੱਚ। ਦੇਖੋ, ਵੱਖਰੇ ਵੱਖਰੇ ਘੋਲੇ ਆਪਾਂ ਇਹ ਵੱਡੇ ਨਾਪੇ ਨਾਲ ਬਣਾਈ ਆ, ਅੱਧਾ ਲੀਟਰ ਵਾਲੇ ਨਾਲ। ਦੇਖੋ ਜੀ, ਬਾਕੀ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਫੇਰ ਕਣਕ ਦਿਖਾਵਾਂਗੇ ਮੈਗਨੀਜ਼ ਤੇ ਇਹਦਾ ਸਪਰੇਅ ਕਰਨ ਦਾ ਕੀ ਫਰਕ ਪਿਆ। ਮੇਰੇ ਵੀ ਜ਼ਰੂਰ ਜੇ ਕਿਸੇ ਨੇ ਨਹੀਂ ਕਦੇ ਸਪਰੇਅ ਕੀਤੀ ਮੈਗਨੀਜ਼ ਦੀ, ਇੱਕ ਸਪਰੇਅ ਜ਼ਰੂਰ ਕਰਕੇ ਦੇਖਣ, ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗ ਜਾਊਗਾ। ਬਾਕੀ ਦੇਖੋ ਜੀ, ਬਾਕੀ ਹੁਣ ਪਿੰਡ ਜਾ ਕੇ ਦੇਖਦੇ ਹਾਂ ਜੀ, ਮਸ਼ੀਨ ਦੀ Repair ਕਰਨ ਲੱਗਦੇ ਹਾਂ। ਬਾਕੀ ਜੁੜੇ ਰਹੋ ਐਂਡ ਤੱਕ ਬਲੌਗ ਤੱਕ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ। ਲਓ ਜੀ, ਆਹ ਪਾਈ ਆਪਾਂ ਮੈਗਨੀਜ਼ ਸਲਫੇਟ 30.5 ਦੇ 'ਚ ਸਲਫਰ ਵੀ ਆ। ਇਹ ਪਾਈ ਆਪਾਂ ਅਵੈਂਸਿਸ ਕੰਪਨੀ। ਲਓ ਜੀ, ਹੁਣ ਆਪਾਂ ਮਸ਼ੀਨ ਕੋਲ ਪਹੁੰਚ ਚੁੱਕੇ ਹਾਂ। ਹੁਣ ਲੱਗੇ ਆਪਾਂ ਮਸ਼ੀਨ ਦੀ Repair ਕਰਨ। ਕਰਦੇ ਜੀ ਮਸ਼ੀਨ ਨੂੰ ਸਟਾਰਟ, ਦੇਖਦੇ ਹਾਂ ਸਟਾਰਟ ਹੁੰਦੀ ਕਿ ਨਹੀਂ। ਲਓ ਜੀ, ਹੁਣ ਆਪਾਂ ਮਸ਼ੀਨ ਸਟਾਰਟ ਕਰ ਲਈ ਆ। ਹੁਣ ਮਸ਼ੀਨ ਕੱਢਦੇ ਬਾਹਰ, ਫੇਰ ਲਾਉਂਦੇ ਆ ਫੀਡਰ। ਪਹਿਲਾਂ ਆਪਾਂ ਫੀਡਰ ਦੇ ਵਿੱਚੋਂ ਚੈਨ ਕੱਢਣ ਲੱਗੇ ਆ। ਫੀਡਰ ਦੀ ਚੈਨ ਕੱਢ ਕੇ ਤੇ ਫਿਰ ਬਾਅਦ ਚ ਕੱਢਦੇ ਆ ਬਾਹਰ, ਫੇਰ ਲਾਉਂਦੇ ਆ ਫੀਡਰ। ਤੇ Repair ਹੁਣ ਸ਼ੁਰੂ ਕਰ ਲਈ ਆ ਜੀ ਆਪਾਂ। ਬਾਕੀ ਤੁਹਾਨੂੰ ਦਿਖਾਉਂਦੇ ਰਵਾਂਗੇ ਜੀ, ਬਲੌਗ ਚ ਐਂਡ ਤੱਕ ਜੁੜੇ ਰਹੋ। ਹੁਣ ਫੀਡਰ ਦੀ ਚੈਨ ਕੱਢਦੇ ਪਏ ਆ ਜੀ। ਬੰਦੇ ਦੇਖਣ ਵਾਲੇ ਜ਼ਿਆਦਾ ਆ, ਕੰਮ ਕਰਨ ਵਾਲੇ ਘੱਟ ਆ। ਦੇਖੋ। ਲਓ ਜੀ, ਥ੍ਰੈਸ਼ਰ ਦੀਆਂ ਨਾਬਾਂ ਨੂਬਾਂ ਖੋਲ੍ਹ ਤੇ ਸ਼ਾਫਟ ਕੱਢਤੀ ਬਾਹਰ, ਐਲੀਵੇਟਰ ਚੈਨ ਕੱਢਤੀ, ਐਲੀਵੇਟਰ ਲਾ।
ਸੱਟ ਵਾਲਾ ਪੇਚ।
ਅੱਜ ਮਾਲ
ਯਾਰ ਕਮਾਲ ਦਾ ਬੰਦਾ ਤੂੰ ਤਾਂ ਯਾਰ। ਉਹ ਬਈ, ਹਾਂ, ਹੁਣ ਬਣਾ ਵੀਡੀਓ, ਹੁਣ ਟਿਕਾ ਕੇ ਵਿਖਾ ਵੀ ਆ ਫੋਰਮੈਨ ਨੇ ਥ੍ਰੈਸ਼ਰ ਕੱਢਤਾ। ਹੁਣ ਨੀ ਮੈਨੂੰ ਕੋਈ ਡਰ। ਉਹ ਰੁਕ ਜਾ।
ਫੋਰਮੈਨ ਤੇ ਕੀ ਕਰੇ, ਉਹ ਤਾਂ ਭੱਜਾ ਆਉਂਦਾ।
ਉਹ ਰੜਦੀ ਆ ਤੇ ਬੋਡੀ ਤੇ।
ਹਾਂ, ਹੁਣ ਮੂਹਰੇ ਜਾ ਕੇ ਦੰਦੇ ਫਸ ਜਾਣੇ, ਦੇਖਿਆ ਹੈਂ, ਦੇਖਿਆ।
ਚੱਲ।
ਉਹ ਗੁੱਟ ਆ ਗਿਆ ਮੇਰਾ ਥੱਲੇ ਯਾਰ,
ਰੁਕ ਜਾਵੇ, ਤੂੰ ਹਾਈ ਕਰ ਜਾਂਦਾ।
ਫੜ ਦੇ ਯਾਰ ਜੈਕ।
ਮੇਰਾ ਗੁੱਟ ਆ ਗਿਆ, ਫਿਰ ਹੱਸਦੇ ਅੱਗੋਂ।
ਚੱਲ, ਚੱਕ ਲਾ ਥ੍ਰੈਸ਼ਰ।
ਲੈ, ਆਇਆ ਘੁਮਾਇਆ ਤੂੰ ਐ ਘੁਮਾਈ ਜਾਂਦਾ ਨਾ।
ਉਹ ਉੱਤੋਂ ਫੜਦੇ ਤਾਂ ਹੈ ਨਹੀਂਗੇ।
ਗੋਟਾ ਗਿਆ ਥੱਲੇ।
ਆ ਕੱਢਦਾ ਪੁਰਜਾ ਵਿੱਚੋਂ।
ਹਾਏ ਹਾਏ।
ਚਲੋ ਬਾਸਕਟ ਕੱਢ ਗਏ, ਅਸੀਂ ਬਾਸਕਟ
ਲੈ ਵੀ
ਹੁਣ ਪੀਸ ਦੇਖੋ ਕੀ ਸੀ।
ਦਫਾ ਕਰ ਤੂੰ ਇਹਨੂੰ, ਜਦੋਂ ਪੁਰਾਣਾ
ਮੁੰਡਿਆਂ ਨੇ ਐਲੀਵੇਟਰ ਲਾ ਕੇ, ਚੈਨਾ ਚੂਨਾ ਲਾ ਕੇ, ਫੀਡਰ ਦੀਆਂ ਵੀ ਕੱਢ ਕੇ ਪੱਤੀਆਂ ਪੁੱਤੀਆਂ।
ਫੜ ਯਾਰ, ਦਫਾ ਕਰ, ਪੱਤੀਆਂ ਦੀ ਮਾਰ ਢੂਈ ਹਾਂ
ਸਾਰੀਆਂ ਹੋ ਗਈਆਂ।
ਆਏ, ਥ੍ਰੈਸ਼ਰ ਕੱਢਤਾ ਬਾਹਰ।
ਫੜੀ।
ਲਗਾ ਦੇਖੋ ਕਿੱਦਾਂ ਉੜ ਗਈਆਂ। ਇਹ ਟੇਪਰ ਹੀ ਬਣ ਗਏ।
ਆ ਇੱਕ ਸੀਜ਼ਨ ਲਾਇਆ ਵਾ, ਕਹਿੰਦੇ ਟੇਪਰ ਚੱਲੂਗਾ, ਟੇਪਰ ਐਵੇਂ ਬਦਨਾਮ ਕਰ ਕੰਪਨੀਆਂ ਨੂੰ।
ਦੋਨਾਂ ਪਾਸੇ ਵਾਲੀ ਦਾ ਇੱਕ ਸੀਜ਼ਨ ਦੇ ਕੀ ਬਣ ਗਿਆ।
ਦੇਸੀ ਹੋਊਗੀਆਂ ਉਹਨਾਂ ਨੂੰ ਕੀ ਪਤਾ।
ਆ ਦੇਖੋ ਜੀ ਇਧਰ ਆ ਬੰਨੀਆਂ ਵੇਖੋ, ਲੈ ਆ ਬੇਕਾਰ ਥ੍ਰੈਸ਼ਰ ਪਾਇਆ ਹੋਇਆ ਦਾ।
ਆ ਇਧਰੋਂ ਪਿਛਲਾ ਸੀਜ਼ਨ ਚੱਲਿਆ, ਉਧਰੋਂ ਤਾਂ ਇੰਨੀਆਂ ਹੋਈਆਂ ਨਹੀਂ।
ਟੈਟੂ ਦਿਖਾ ਦੋ ਆ, ਫੋਰਮੈਨ ਰੱਖਿਆ ਟੈਟੂ ਵਾਲਾ। ਬਾਜ ਦਿਖਾ, ਬਾਜ ਬਾਜ।
ਐ ਟੈਟੂ ਵਾਲਾ ਫੋਰਮੈਨ।
ਉਹਨੇ ਘੁਮਾਇਆ ਸੀ। ਆ ਲੈ, ਇਧਰੋਂ ਤਾਂ ਮਾੜੀਆਂ ਵੀ ਨਹੀਂ ਖੁਰੀਆਂ।
ਓਏ, ਉਹਨੇ ਘਮਾਈਆਂ ਸੀ ਇਹ, ਇੱਧਰ ਘੁਮਾ ਕੇ, ਆਹ ਪਾਸੇ ਘੁਮਾ ਕੇ, ਇੱਧਰ ਨਵੀਆਂ ਉਹ ਕਰ ਲਈਆਂ ਇਹ ਪਾਸੇ।
ਇਹਨੇ ਚੱਕ ਕੇ ਐ ਕਰਤਾ, ਪ੍ਰੈਸ਼ਰ ਘੁਮਾ ਕੇ ਪਾ ਦੇਣਾ।
ਇਹ ਆ ਇਹਨੇ ਥ੍ਰੈਸ਼ਰ ਘੁੰਮਣ ਨਾਲ ਫਿਰ ਉਹ ਇੱਧਰ ਰਹਿ ਗਈਆਂ। ਉਹਨੇ ਆਹ ਘੁਮਾਈਆਂ ਸੀਗੀਆਂ।
ਹਾਂ, ਕਸੇ ਉਹਨਾਂ ਫੇਰ ਲਾਤਾ।
ਭਰਾਵਾ ਆ ਤਾਂ ਵੇਖ, ਆ ਵੇਖ।
ਉਹ ਆਹੋ, ਇਹ ਤਾਂ ਇੱਦਾਂ ਹੀ ਸੀ।
ਉਹ ਦੇ ਉਹਦਾ ਨਹੀਂ ਕੋਈ ਚੱਕਰ।
ਹਾਂ ਉਹ ਜਾਣ ਦਿਆ ਕਰ।
ਉਹ ਇੱਥੇ ਤੇ ਤਾਂ ਜਾਂਦਾ ਹੀ ਨਹੀਂ, ਰਗੜਦੀਆਂ ਤਾਂ ਆਹ ਥੱਲੇ ਥੋੜੋ ਜਾ ਕੇ ਲੱਗਦਾ ਉਹ।
ਪਿਆ ਕੰਨ ਰਗੜ ਹੋਇਆ ਬਈ।
ਹੁਣ ਐਂ ਕਰੋ, ਇਹਨੂੰ ਐਂ ਦੂਏ ਪਾਸਾ ਕਰਕੇ ਗਾਂਹ ਨੂੰ ਪਾ ਲਾਂਗੇ।
ਇੱਧਰ ਵੀ ਮਾਰ ਆ ਹੋਇਆ ਮਾੜਾ ਮਾੜਾ।
ਗੱਲਾਂ ਕਰਦੇ ਆ
ਗਾਂਹ ਨੂੰ ਆਪਾਂ ਅੱਧੇ ਕਰ ਲਈਏ ਨਾ, ਘੁਮਾ ਕੇ ਪਾ ਲਈਏ।
ਆਹ
ਹੋਰ
ਨਾਲ ਉਧਰੋਂ ਹੈਗੀਆਂ ਨਾ ਸਪੈਕਾਂ।
ਕਹਿੰਦੇ ਹੁੰਦੇ ਨਾ, ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਮਰਦਾ ਹੁੰਦਾ, ਉਹ ਕੰਮ ਹੋਣਾ ਆਪਣੇ।
ਠੀਕ ਆ।
ਚਲੋ 19 ਨੰਬਰ ਦੇ ਨਾਲ ਖੋਲ ਦੇ ਯਾਰ ਮਗਰਲੇ।
ਬਾਸਕਟ ਵੀ ਲਹਿਰੀ ਵਾਲੀ ਆ।
19 ਨੰਬਰ ਦੇ ਨਾਲ ਖੋਲ ਮਗਰਲੇ। ਫੜ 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 ਫੜ।
ਲਹਿਰੀਆ ਵੀ ਸਾਲਾ ਗੋਲ ਹੋਇਆ ਪਿਆ
ਇਹ ਵੀ
ਮੈਂ ਤਾਂ ਨਾ ਬਾਸਕਟ ਰਹਿੰਦੀ ਆ ਕੱਢਣ ਨੂੰ,
ਪਿਆ।
ਬਾਸਕਟ ਵੀ ਹੋਰ ਲਾਉਣੀ ਆ।
ਹੋਰ ਕਣਕ ਤੇ ਇਹੀ ਚਲਾਵਾਂਗੇ।
ਹੋਰ ਮੈਂ ਨਾ ਇਹ ਤਾਂ ਉਵੇਂ ਹੀ ਚੱਲ ਜਾਣਾ ਕੀ ਉਹ ਗੱਡੀ।
ਲੈ ਅਖੇ ਉਹ ਕੱਢ,
ਕਿੱਦਾਂ?
ਅੱਗੋਂ ਐ ਫੜ ਕੇ ਇੱਧਰ ਕੀ ਉਹ ਕੱਢੀਏ ਵੀ ਭਰਾਵਾ ਨਾੜ ਕੱਢ, ਬਾਸਕਟ ਨਹੀਂ ਕੱਢਣੀ।
ਉਹ ਬਾਤ ਕਰ
ਗੈਰ ਡਰਮ ਵੀ ਹੋਇਆ ਇਹ ਕੰਮ। ਉਹ ਗੱਬੇ ਪਲੇਟ ਉਹ ਵਾਲੀ ਖੋਲ ਕੇ ਖੋਲ ਦੇ ਨਟ। ਆ ਦੇ ਗੱਬੇ ਪਲੇਟ ਇੱਕ ਲੱਗੀ।
ਨਹੀਂ ਨਹੀਂ, ਉਹ ਭਰਾ ਦੱਸ ਇਹਨੂੰ ਮਾੜਾ ਜਿਹਾ ਢੀਂਡਸੇ ਨੂੰ ਹੀ ਰੌਲਾ ਪਾ ਪਾ ਮਰ ਗਏ, ਉਹਨੇ ਸਾਡੀ ਨਹੀਂ ਸੁਣੀ, ਤੇਰੀ ਸੁਣਦਾ ਉਹ।
ਗੈਰ ਡਰਮ ਦੇ ਉਹ ਉੱਥੇ ਵੀ ਤਾਂ ਛੇਕ ਹੋਇਆ ਹੀ ਆ।
ਚੱਲ
ਉਹ ਫੜ ਜੋ
ਉੱਦਾਂ ਪੱਤੀਆਂ ਤਾਂ ਹੈਗੀਆਂ ਵਾਧੂ।
19 ਨੰਬਰ ਦੇ ਨਾੜ ਖੋਲ ਯਾਰ ਇਹਦੇ।
ਤੇ ਖੁੱਲਣ ਲੱਗ ਗਿਆ ਜੀ।
ਕਿੱਥੋਂ ਖੋਲਣ ਲੱਗਾ?
ਇੱਥੋਂ ਮਗਰੇ ਖੁੱਲ।
ਇੱਧਰ ਦੀ ਆ ਭਰਾਵਾ, ਕਿੱਧਰ ਤੁਰਿਆ ਫਿਰਦਾ?
ਹਾਂਜੀ।
ਉਹ ਬਾਹਰ ਗੁੱਲੀ ਵਾਲੇ।
ਆ ਦੇ ਪਿੱਛੇ ਇਹ ਆ ਵਾਲੇ
ਜੀ ਤੇ ਮੈਂ ਆਉਂਦੇ।
ਮੈਂ ਤਾਂ ਪੁਲੀ ਲਵਾਤੀ ਸੀ ਬੰਦੇ ਨੇ ਇੱਕ ਵਾਰੀ, ਤੇ ਪੁਲੀ ਦਾ ਤਾਂ ਕੋਈ ਰੌਲਾ ਹੀ ਨਹੀਂ ਸੀ। ਮੈਂ ਕਹਿੰਦਾ ਲਾ ਦੇ ਲਾ ਦੇ ਲਾ ਦੇ ਪੁਲੀ ਲਾ ਦੇ ਮਿੰਟੋ ਮਿੰਟ।
ਨਟ ਖੋਲਣ ਲਈ।
ਹਾਂ
ਲਓ ਜੀ, ਹੁਣ ਆਪਾਂ ਥ੍ਰੈਸ਼ਰ ਕੱਢ ਦਿੱਤਾ ਬਾਹਰ। ਹੁਣ ਇਹ ਥ੍ਰੈਸ਼ਰ ਆਪਾਂ ਕਣਕ ਵਾਲਾ ਵੀ ਕੱਢ ਲਿਆ ਬਾਹਰ। ਹੁਣ ਆਪਾਂ ਦੋਨੇ ਥ੍ਰੈਸ਼ਰ ਭੇਜਣੇ ਆ। ਇਹ ਥ੍ਰੈਸ਼ਰ ਦੀਆਂ 12 ਲਾਉਣੀਆਂ, ਇਹ ਥ੍ਰੈਸ਼ਰ ਦੀਆਂ ਸਪੈਕਾਂ ਨਵੀਆਂ ਲੱਗਣੀਆਂ, ਭੇਜ ਦੇਣੇ ਆਪਾਂ ਦੋਨੇ ਥ੍ਰੈਸ਼ਰ ਇਕੱਠੇ ਹੀ। ਨਾਲੇ ਬਾਸਕਟ ਨੂੰ ਕੱਟ ਲੱਗਣਾ। ਇਹ ਹੁਣ ਅੱਜ ਭੇਜਦੇ ਆ, ਤੇ ਜੇ ਦੁਬਾਰਾ ਬਣ ਕੇ ਆਊਗੇ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ।